ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਸ਼ਿਮਲਾ ਮਿਰਚ ਤੇ ਪਨੀਰ ਦੀ ਸਬਜ਼ੀ। ਚਲੋ ਜੀ, ਹੁਣ ਆਪਾਂ ਰੈਸਪੀ ਨੂੰ ਸਟਾਰਟ ਕਰਦੇ ਹਾਂ। ਲਓ ਜੀ, ਸ਼ਿਮਲਾ ਮਿਰਚ ਤੇ ਪਨੀਰ ਦੀ ਸਬਜ਼ੀ ਬਣਾਉਣ ਲਈ ਪਹਿਲਾਂ ਆਪਾਂ ਪਨੀਰ ਕੱਟ ਲਏ, ਇਸ ਤਰ੍ਹਾਂ ਐਡੇ ਐਡੇ ਟੁਕੜਿਆਂ ਵਿੱਚ ਕੱਟ ਲਏ ਇਹਨੂੰ ਆਪਾਂ। ਇਹਦੇ ਉੱਪਰ ਪਾਵਾਂਗੇ ਆਪਾਂ ਨਮਕ, ਥੋੜ੍ਹੇ ਜਿਹੇ ਪਾਵਾਂਗੇ ਆਪਾਂ ਲਾਲ ਮਿਰਚਾਂ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲਓ ਜੀ, ਪਨੀਰ ਉੱਪਰ ਇਸ ਤਰ੍ਹਾਂ ਸਾਰੇ ਮਸਾਲੇ ਲਾਉਣ ਤੋਂ ਬਾਅਦ ਇਹਨੂੰ ਆਪਾਂ ਦਸ ਮਿੰਟਾਂ ਲਈ ਸਾਈਡ ਤੇ ਰੱਖ ਦਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਦੋ ਤਿੰਨ ਚਮਚੇ ਦਹੀਂ, ਫੈਂਟੀ ਹੋਈ ਦਹੀਂ ਲੈ ਲੈਣੀ ਆ। ਉਹਦੇ ਵਿੱਚ ਆਪਾਂ ਹੁਣ ਮਸਾਲੇ ਉਹ ਕਰਾਂਗੇ, ਮਿਕਸ ਕਰਾਂਗੇ। ਅੱਧਾ ਚਮਚਾ ਆਪਾਂ ਹਲਦੀ ਪਾਊਡਰ, ਇਹ ਆਪਣਾ ਧਨੀਆ ਰਗੜਿਆ ਹੋਇਆ, ਥੋੜ੍ਹੀਆਂ ਇਹਦੇ 'ਚ ਲਾਲ ਮਿਰਚਾਂ। ਲਓ ਜੀ, ਇਹਨੂੰ ਹੁਣ ਆਪਾਂ ਮਿਕਸ ਕਰ ਲਾਂਗੇ। ਲਓ ਜੀ, ਆਪਣਾ ਤੇਲ ਗਰਮ ਹੋ ਗਿਆ। ਹੁਣ ਆਪਾਂ ਇਸ ਤਰ੍ਹਾਂ ਲੰਮੇ ਟੁਕੜਿਆਂ ਵਿੱਚ ਪਿਆਜ਼ ਕੱਟੇ ਹੋਏ ਆ, ਇਹਨਾਂ ਨੂੰ ਫਰਾਈ ਕਰ ਲਾਂਗੇ। ਇਸੇ ਤਰ੍ਹਾਂ ਆਪਣੀ ਸ਼ਿਮਲਾ ਮਿਰਚ ਲੰਮੇ ਟੁਕੜਿਆਂ ਵਿੱਚ ਕੱਟੀ ਹੋਈ ਹੈ, ਇਹਨੂੰ ਵੀ ਆਪਾਂ ਫਰਾਈ ਕਰ ਲਾਂਗੇ। ਇਹਨੂੰ ਆਪਾਂ ਦੋ ਤਿੰਨ ਸਕਿੰਟਾਂ ਲਈ ਫਰਾਈ ਕਰ ਲਾਂਗੇ। ਲਓ ਜੀ, ਆਪਣੇ ਇਹ ਦੋ ਤੋਂ ਤਿੰਨ ਸਕਿੰਟ ਹੋ ਗਏ। ਇਹਨਾਂ ਨੂੰ ਆਪਾਂ ਬਸ ਥੋੜ੍ਹਾ ਜਿਹਾ ਜਦੋਂ ਸੌਫਟ ਹੋ ਜੀ ਓਨਾ ਚਿਰ ਫਰਾਈ ਕਰਨਾ। ਇਹ ਆਪਣੇ ਪਿਆਜ਼ ਤੇ ਸ਼ਿਮਲਾ ਮਿਰਚ ਸੌਫਟ ਹੋ ਗਈ, ਇਹਨਾਂ ਨੂੰ ਆਪਾਂ ਹੁਣ ਬਾਹਰ ਕੱਢ ਲਾਂਗੇ। ਲਓ ਜੀ, ਸ਼ਿਮਲਾ ਮਿਰਚ ਤੇ ਪਿਆਜ਼ ਫਰਾਈ ਕਰਨ ਤੋਂ ਬਾਅਦ ਆਪਾਂ ਪਨੀਰ ਨੂੰ ਫਰਾਈ ਕਰ ਲਾਂਗੇ। ਲਓ ਜੀ, ਇਹਨੂੰ ਆਪਾਂ ਦੋਨੇ ਸਾਈਡਾਂ ਤੋਂ ਫਰਾਈ ਕਰ ਲਾਂਗੇ ਦੋ ਸਕਿੰਟਾਂ ਲਈ। ਲਓ ਜੀ, ਪਨੀਰ ਨੂੰ ਦੋ ਸਕਿੰਟ ਫਰਾਈ ਕਰਨ ਤੋਂ ਬਾਅਦ ਇਹਨੂੰ ਆਪਾਂ ਹੁਣ ਬਾਹਰ ਕੱਢ ਲਾਂਗੇ। ਲਓ ਜੀ, ਪਨੀਰ ਬਾਹਰ ਕੱਢਣ ਤੋਂ ਬਾਅਦ ਆਪਾਂ ਉਸੇ ਤੇਲ ਵਿੱਚ ਥੋੜ੍ਹਾ ਜਿਹਾ ਜੀਰਾ ਪਾ ਲਾਂਗੇ, ਇੱਕ ਚਮਚਾ।
ਫਿਰ ਆਪਾਂ ਇੱਕ ਕੱਟਿਆ ਹੋਇਆ ਪਿਆਜ਼ ਬਰੀਕ ਇਹ ਪਾ ਲਾਂਗੇ। ਲਓ ਜੀ, ਆਪਾਂ ਪਿਆਜ਼ ਨੂੰ ਥੋੜ੍ਹਾ ਜਿਹਾ ਹਲਕਾ ਬਰਾਊਨ ਕਰ ਲਾਂਗੇ। ਲਓ ਜੀ, ਆਪਾਂ ਪਿਆਜ਼ ਨੂੰ ਹਲਕਾ ਬਰਾਊਨ ਹੋਣ ਤੋਂ ਬਾਅਦ ਫਿਰ ਆਪਾਂ ਜਿਹੜਾ ਦਹੀਂ ਦੇ ਵਿੱਚ ਮਸਾਲੇ ਪਾ ਕੇ ਗ੍ਰੇਵੀ ਤਿਆਰ ਕਰੀ, ਉਹਨੂੰ ਪਾ ਲਾਂਗੇ। ਇਹ ਜੇਕਰ ਤੁਹਾਨੂੰ ਸੰਘਣੀ ਲੱਗੇ ਤਾਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੁਸੀਂ ਇਹਨੂੰ ਇਸ ਤਰ੍ਹਾਂ ਪਤਲਾ ਕਰ ਲੈਣਾ। ਲਓ ਜੀ, ਹੁਣ ਆਪਾਂ ਇਹਨੂੰ ਪਾ ਦਾਂਗੇ ਵਿੱਚ। ਜਿੰਨਾ ਚਿਰ ਇਹਨੂੰ ਉਬਾਲਾ ਨਹੀਂ ਆਉਂਦਾ, ਉਨਾ ਚਿਰ ਇਹਨਾਂ ਵਿੱਚ ਕੜਛੀਆਂ ਇਸੇ ਤਰ੍ਹਾਂ ਮਾਰੀ ਜਾਣੀ ਹੈ। ਲਓ ਜੀ, ਜਦੋਂ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਜੇ, ਫਿਰ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਟਮਾਟਰ ਪਾ ਲਾਂਗੇ। ਜੇਕਰ ਆਪਣਾ ਦਹੀਂ ਖੱਟਾ ਤਾਂ ਆਪਾਂ ਟਮਾਟਰ ਦੀ ਮਾਤਰਾ ਥੋੜ੍ਹੀ ਜਿਹੀ ਘੱਟ ਪਾਵਾਂਗੇ, ਨਹੀਂ ਆਪਣੀ ਸਬਜ਼ੀ ਜਿਹੜੀ ਉਹ ਜ਼ਿਆਦਾ ਖੱਟੀ ਲੱਗਣ ਲੱਗ ਜਾਂਦੀ ਹੈ, ਫਿਰ ਉਹਦਾ ਖਾਣ 'ਚ ਟੇਸਟ ਵਧੀਆ ਨਹੀਂ ਆਉਂਦਾ। ਲਓ ਜੀ, ਇਹਨੂੰ ਵੀ ਆਪਾਂ ਹੁਣ ਦੋ ਤਿੰਨ ਸਕਿੰਟਾਂ ਲਈ ਟਮਾਟਰ ਨੂੰ ਭੁੰਨ ਲਾਂਗੇ। ਲਓ ਜੀ, ਟਮਾਟਰ ਪਾਉਣ ਤੋਂ ਬਾਅਦ ਆਪਣਾ ਮਸਾਲਾ ਹੁਣ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾਉਣਾ ਇਹਦੇ 'ਚ। ਹੁਣ ਆਪਾਂ ਇਹਦੇ 'ਚ ਪਾ ਲਾਂਗੇ ਅੱਧਾ ਗਲਾਸ ਪਾਣੀ ਦਾ। ਜਦੋਂ ਆਪਣਾ ਮਸਾਲਾ 'ਚ ਉਬਾਲ ਆ ਗਿਆ ਸੀ, ਉਦੋਂ ਆਪਾਂ ਇਹਦੇ ਵਿੱਚ ਪਨੀਰ, ਸ਼ਿਮਲਾ ਮਿਰਚ ਤੇ ਜੋ ਆਪਾਂ ਪਿਆਜ਼ ਉਹ ਕਰਿਆ ਸੀ, ਫਰਾਈ ਕਰਿਆ ਸੀ, ਉਹਨਾਂ ਨੂੰ ਇਹਦੇ ਵਿੱਚ ਪਾ ਲਿਆ। ਤੇ ਥੋੜ੍ਹਾ ਜਿਹਾ ਓਵਰ ਹੀਟ ਹੋਣ ਦੇ ਕਾਰਨ ਮੋਬਾਈਲ ਵੀਡੀਓ ਬੰਦ ਹੋ ਗਈ ਸੀਗੀ, ਇਸ ਲਈ ਆਪਾਂ ਸਾਰਾ ਸਮਾਨ ਇਹਦੇ ਵਿੱਚ ਪਾ ਲੈਣਾ। ਫਿਰ ਆਪਾਂ ਇਹਦੇ ਵਿੱਚ ਪਾਈਏ ਕਸਤੂਰੀ ਮੇਥੀ। ਲਓ ਜੀ, ਇਹਨੂੰ ਹੁਣ ਆਪਾਂ ਮੀਡੀਅਮ ਫਲੇਮ ਤੇ ਚਾਰ ਪੰਜ ਮਿੰਟਾਂ ਲਈ ਢੱਕ ਕੇ ਰੱਖ ਦੇਣਾ। ਲਓ ਜੀ, ਚਾਰ ਤੋਂ ਪੰਜ ਮਿੰਟ ਹੋ ਗਏ ਆਪਣੀ ਸ਼ਿਮਲਾ ਮਿਰਚ ਤੇ ਪਨੀਰ ਦੀ ਸਬਜ਼ੀ ਬਣਦੀ ਨੂੰ। ਇਹ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ। ਜੇਕਰ ਤੁਸੀਂ ਇਹਨੂੰ ਬਿਲਕੁਲ ਸੁੱਕੀ ਬਣਾਉਣੀ ਚਾਹੁੰਦੇ ਹੋ ਤਾਂ ਇਹਨੂੰ ਥੋੜ੍ਹਾ ਜਿਹਾ ਸੇਕ ਹੋਰ ਲਵਾ ਸਕਦੇ ਹੋ, ਨਹੀਂ ਤਾਂ ਇਸੇ ਤਰ੍ਹਾਂ ਇਹਨੂੰ ਸਰਵ ਕਰ ਸਕਦੇ ਹੋ। ਲਓ ਜੀ, ਆਪਣੀ ਸ਼ਿਮਲਾ ਮਿਰਚ ਤੇ ਪਨੀਰ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਬਣੀ ਹੈ ਇਹ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।